ਦੱਸ ਦਈਏ ਕਿ ਲਾਰੈਂਸ ਦੇ ਇੰਟਰਵਿਊ ਮਾਮਲੇ ਦੇ ਵਿੱਚ ਰਾਡਾਰ ਤੇ ਪੁਲਿਸ ਅਫਸਰ। ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਜਿਹੜਾ ਹੈ ਜਵਾਬ ਦਾਖਲ ਕੀਤਾ ਹੈ। ਤਤਕਾਲੀ ਪੁਲਿਸ ਅਫਸਰ ਨੂੰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਗਏ ਨੇ। ਤਤਕਾਲੀ ਐਸਐਸਪੀ, ਐਸਪੀ, ਡੀਐਸਪੀ ਤੇ CIA incharge ਨੂੰ ਨੋਟਿਸ ਦਿੱਤੇ ਗਏ ਨੇ। ਕੋਰਟ ਨੇ ਪੁੱਛਿਆ ਹੈ ਕਿ ਹੁਣ ਇਹ ਅਧਿਕਾਰੀ ਕਿੱਥੇ ਪੋਸਟਡ ਨੇ ਤੇ ਖਰੜ ਦੇ CIA staff ਦੇ ਵਿੱਚ ਲਾਰੈਂਸ ਦਾ ਇੰਟਰਵਿਊ ਜਿਹੜਾ ਹੈ ਹੋਇਆ ਸੀ, ਇਸੇ ਨੂੰ ਲੈ ਕੇ ਜਿਹੜਾ ਹੈ ਹੁਣ ਨੋਟਿਸ ਜਾਰੀ ਕੀਤਾ ਗਿਆ ਹੈ। ਲਾਰੈਂਸ ਦੇ ਇੰਟਰਵਿਊ ਮਾਮਲੇ ਦੇ ਵਿੱਚ ਹੁਣ ਪੁਲਿਸ ਅਫਸਰ ਜਿਹੜੇ ਨੇ ਰਾਡਾਰ ਤੇ ਨੇ। ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਜਿਹੜਾ ਹੈ ਜਵਾਬ ਦਾਖਲ ਕੀਤਾ ਹੈ। ਲਾਰੈਂਸ ਦੇ ਇੰਟਰਵਿਊ ਮਾਮਲੇ ਦੇ ਵਿੱਚ ਪੁਲਿਸ ਅਫਸਰ ਰਾਡਾਰ ਤੇ ਆ ਚੁੱਕੇ ਨੇ। ਤਤਕਾਲੀ ਐਸਐਸਪੀ, ਐਸਪੀ, ਡੀਐਸਪੀ ਜਿਹੜੇ ਨੇ ਰਾਡਾਰ ਤੇ ਆਏ ਹੋਏ ਨੇ। ਕੋਰਟ ਨੇ ਪੁੱਛਿਆ ਹੈ ਕਿ ਹੁਣ ਇਹ ਅਧਿਕਾਰੀ ਜਿਹੜੇ ਨੇ ਉਹ ਕਿੱਥੇ ਪੋਸਟਡ ਨੇ, ਕਿਉਂਕਿ ਖਰੜ ਦੇ CIA staff ਦੇ ਵਿੱਚ ਲਾਰੈਂਸ ਦਾ ਇੰਟਰਵਿਊ ਹੋਇਆ ਸੀ।